ਲੋਕ ਪਰਲੋਕ ਸਹਾਈ ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਇਹ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਨ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਇਹ ਬਚਨ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਬਹੁਤ ਵੱਡੀ ਵੇਦਨ, ਬਿਰਹਾ, ਪ੍ਰੇਮ ਦੀ ਝਲਕ ਦੇ ਰਹੇ ਨੇ ਸਾਨੂੰ ਕਿ ਕੋਈ ਸੁਣ ਕੇ, ਕੋਈ ਪੜ੍ਹ ਕੇ ਇਸ ਅਵਸਥਾ ਵਿੱਚ ਲੱਗ ਜਾਏ ਕਿ ਮੈਨੂੰ ਪਰਮੇਸ਼ਰ ਦੇਖਣਾ ਹੈ, ਪਰਮੇਸ਼ਰ ਨੂੰ ਮਿਲਣਾ ਹੈ। ਉਹਦੀ ਪ੍ਰਾਪਤੀ ਲਈ ਸ੍ਰਿਸ਼ਟੀ ਉਹਨੂੰ ਜਪਦੀ ਹੈ, ਐਸੀ ਗੱਲ ਨਹੀਂ ਹੈ, ਸਾਰਿਆਂ ਵਿੱਚ ਉਹ ਹੈ, ਪਰ ਉਹਦੀ ਪ੍ਰਾਪਤੀ ਹੋਣੀ, ਉਹਦਾ ਮੇਲ ਹੋ ਜਾਣਾ, ਅੰਦਰੋਂ ਪ੍ਰਗਟ ਹੋ ਜਾਣਾ, ਉਸ ਅਵਸਥਾ ਨੂੰ ਇਸ ਸ਼ਬਦ ਵਿੱਚ ਦਰਸਾ ਰਹੇ ਨੇ। ਆਓ ਸਤਿਗੁਰੂ ਜੀ ਦੇ ਪਾਸੋਂ ਇਹ ਗੱਲ ਸੁਣ ਕੇ ਆਪਾਂ ਵੀ ਉਸ ਮਾਰਗ ਤੇ ਤੁਰੀਏ। ਉਮਕਿਓ ਹਿਓ ਮਿਲਣ ਪ੍ਰਭ ਤਾਈ, ਉਹ ਉਮਾਹ ਸਾਡੇ ਅੰਦਰ ਵੀ ਪੈਦਾ ਹੋਵੇ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਇਹ ਵੇਦਨ ਕਿਸੇ ਅੰਦਰ ਪੈਦਾ ਹੋ ਜਾਏ, ਬਸ ਆਹੀ ਬਹੁਤ ਹੈ, ਅੱਗੇ ਤਾਂ ਆਪੇ ਹੀ ਹੋ ਜਾਂਦਾ ਹੈ ਸਾਰਾ ਕੰਮ। ਆਓ ਸਤਿਗੁਰੂ ਰਾਮਦਾਸ ਜੀ ਮਹਾਰਾਜ ਪਾਸੋਂ ਸਰਵਣ ਕਰੀਏ ਜੀ।
ਸਤਨਾਮ ਵਾਹਿਗੁਰੂ ਜੀ। ਮੈਂ ਮਨ ਤਨ ਬਿਰਹੋ ਅਤਿ ਅਗਲਾ, ਕਿਉ ਪ੍ਰੀਤਮ ਮਿਲੈ ਘਰ ਆਏ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਐ ਦੁਖ ਜਾਏ। ਜਾਏ ਪੁੱਛਾਂ ਤਿਨਾ ਸੱਜਣਾ, ਪ੍ਰਭ ਕਿਤ ਬਿਧ ਮਿਲੈ ਮਿਲਾਏ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ। ਮੇਰੇ ਮਨ ਵਿੱਚ ਵੀ, ਮੇਰੇ ਤਨ ਵਿੱਚ ਵੀ ਬਹੁਤ ਜ਼ਿਆਦਾ ਪ੍ਰੇਮ ਪੈਦਾ ਹੋਇਆ, ਬਹੁਤ ਵੱਡਾ ਪ੍ਰੇਮ ਪਿਆਰ, ਕਿਉਂਕਿ ਪਰਮਾਤਮਾ ਮਿਲਿਆ ਨਹੀਂ, ਅਜੇ ਦੂਰ ਹੈ। ਉਸ ਦੇ ਪ੍ਰਤੀ ਮੇਰੇ ਅੰਦਰ ਬਿਰਹੋ ਪੈਦਾ ਹੋ ਗਈ ਹੈ। ਅਤ ਅਗਲਾ, ਥੋੜਾ ਨਹੀਂ, ਅਗਲਾ, ਅਗਲੇ ਦਾ ਅਰਥ ਹੁੰਦਾ ਬਹੁਤਾ। ਕਿਸੈ ਅਗਲਾ ਕਿਸੈ ਥੋੜਾ ਸੋ ਤਨਖਾਈਆ। ਅਤ ਹੀ ਬਹੁਤ ਵੱਡਾ ਲਫ਼ਜ਼ ਹੈ ਪਹਿਲਾਂ, ਅਤ ਅਗਲਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਹਿੰਦੇ। ਹੁਣ ਲਫ਼ਜ਼ ਹੁੰਦਾ ਹੈ ਵਾਦ, ਭਲਾ ਮਨੁੱਖ ਬੜਾ ਵਾਦੀ ਹੈ, ਫਿਰ ਉਹਦੇ ਨਾਲ ਅੱਗੇ ਅੱਤ ਲਾ ਦਿਓ ਅਗੇਤਰ, ਅੱਤਵਾਦੀ, ਬਹੁਤ ਝਗੜਾਲੂ, ਬਹੁਤਾ ਝਗੜ ਕਰਨ ਵਾਲਾ। ਇੱਥੇ ਅੱਤ ਬਹੁਤ ਜ਼ਿਆਦਾ। ਕਹਿੰਦੇ ਬੇਸ਼ੁਮਾਰ ਮੇਰੇ ਮਨ ਅੰਦਰ ਬਿਰਹੋ ਹੈ। ਸਾਧ ਸੰਗਤ ਜੀ, ਇਹ ਬਿਰਹੋ ਨਹੀਂ ਪੈਦਾ ਹੋਈ ਉਸ ਮਨੁੱਖ ਨੂੰ ਗੁਰਬਾਣੀ ਨੇ ਕਿਹਾ ਉਹ ਤਾਂ ਸ਼ਮਸ਼ਾਨ ਵਰਗਾ ਹੈ। ਬਿਰਹੋ ਬਿਰਹੋ ਆਖੀਐ, ਬਿਰਹੋ ਤੂੰ ਸੁਲਤਾਨ, ਜਿਹ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਮਸਾਨ ਤੋਂ ਕਿਉਂ ਕਿਹਾ? ਮਸਾਨ ਵਿੱਚ ਮੁਰਦੇ ਸੜਦੇ ਨੇ ਅਤੇ ਡਰ ਲੱਗਦਾ ਇੱਥੋਂ, ਇੱਥੇ ਜਿੰਦਾ ਹੀ ਸੜ ਰਿਹਾ ਹੁੰਦਾ, ਸੜੀ ਜਾਏਗਾ, ਅੰਦਰੋਂ ਸੜੀ ਜਾਏ, ਕੋਈ ਕਾਰਨ ਹੋਵੇ ਉਹਦਾ, ਸਭ ਕੁਝ ਹੁੰਦਿਆਂ ਸੜੇਗਾ ਉਹ ਮਨੁੱਖ, ਸੜ ਰਿਹਾ ਸੰਸਾਰ। ਜਗਤ ਜਲੰਦਾ ਰੱਖ ਲੈ, ਜਗਤ ਜਲ ਰਿਹਾ, ਇਹੀ ਇਸੇ ਤਰ੍ਹਾਂ ਜਲ ਰਿਹਾ। ਬਾਬੇ ਡਿਠਾ ਧਿਆਨ ਧਰ ਸਰਬ ਪ੍ਰਿਥਵੀ ਜਲਤੀ ਦਸਾਈ, ਜਲ ਰਿਹਾ, ਬਿਰਹੋਂ ਪੈਦਾ ਨਹੀਂ ਹੋਈ ਜੇ।
ਮੇਰੇ ਅੰਦਰ ਬਹੁਤ ਜ਼ਿਆਦਾ ਬਿਰਹਾ ਹੈ, ਥੋੜੀ ਨਹੀਂ ਹੈ। ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ, ਕਾਹਦੇ ਲਈ? ਕਿਉ ਪ੍ਰੀਤਮ ਮਿਲੈ ਘਰ ਆਏ। ਮੇਰੇ ਹਿਰਦੇ ਅੰਦਰੋਂ ਕਦੋਂ ਉਹ ਪ੍ਰਮਾਤਮਾ ਮਿਲ ਜਾਏ, ਘਰ ਦੇ ਵਿੱਚ ਹੈ। ਘਰ ਦੇ ਵਿੱਚ ਕਿਉਂ ਨਹੀਂ ਮਿਲਦਾ? ਉਹਦੇ ਬੜੇ ਕਾਰਨ ਗੁਰਬਾਣੀ ਵਿੱਚ ਦੱਸੇ ਨੇ। ਘਰ ਵਰ ਪਾਇਆ ਆਪਣਾ ਹਉਮੈ ਦੂਰ ਕਰੇ। ਜਿਹੜਾ ਆਪਣੀ ਹਉਮੈ ਨੂੰ ਦੂਰ ਕਰਦਾ ਨਾ, ਉਹ ਘਰ ਵਿੱਚ ਹੀ ਆਪਣੇ ਵਰ ਨੂੰ ਪਾ ਲੈਂਦਾ, ਪਰਮਾਤਮਾ ਨੂੰ। ਅਕਾਲ ਮੂਰਤ ਵਰ ਪਾਇਆ ਅਵਿਨਾਸੀ, ਨਾ ਕਦੇ ਮਰੈ ਨਾ ਜਾਇਆ। ਉਹ ਅੰਦਰੋਂ ਹੀ ਕਾਹਦੋਂ ਨਹੀਂ ਮਿਲ ਰਿਹਾ? ਹਉਮੈ ਦੂਰ ਕਰੇ। ਮੈਂ ਪਾਇਆ ਹੈ ਘਰ ਵਿੱਚ, ਕਹਿੰਦੇ ਜਦੋਂ ਮੈਨੂੰ ਮਿਲਿਆ ਤੇ ਹਉਮੈ ਦੂਰ ਕਰਕੇ। ਹਉਮੈ ਨਾਮੈ ਨਾਲ ਵਿਰੋਧ ਹੈ। ਅੰਦਰੋਂ ਹੀ ਮਿਲਿਆ ਮੈਨੂੰ ਆਪਣੇ ਘਰ ਦੇ ਵਿੱਚ, ਹੋਰ ਕਿਹੜਾ ਤਰੀਕਾ? ਘਰ, ਇੱਥੇ ਲਫ਼ਜ਼ ਘਰ ਆਇਆ ਹੈ, ਘਰ ਮਿਲੈ ਆਏ, ਅੰਦਰੋਂ ਹੀ, ਹੋਰ ਕਿਹੜਾ ਤਰੀਕਾ? ਹਰ ਵਾਰ ਪਾਇਨ ਘਰ ਆਪਣੇ ਗੁਰ ਕੈ ਹੇਤ ਪਿਆਰ। ਜਿਨ੍ਹਾਂ ਨੂੰ ਗੁਰੂ ਨਾਲ ਹੇਤ ਪਿਆਰ ਨੂੰ ਕਹਿੰਦੇ ਨੇ, ਧਰਮ ਹੇਤ ਸੀਸ ਦਿੱਤੇ। ਗੁਰੂ ਦੇ ਨਾਲ ਜਿਹਨੂੰ ਪਿਆਰ ਹੈ, ਫਿਰ ਪਿੱਛੇ ਪਿਆਰ ਹੈ। ਗੁਰੂ ਨਾਲ ਜਿਨ੍ਹਾਂ ਨੂੰ ਪਿਆਰ ਹੈ, ਗੁਰੂ ਦਾ ਜਿਨ੍ਹਾਂ ਨੂੰ ਪਿਆਰ ਹੈ, ਉਹਨਾਂ ਦੇ ਅੰਦਰ ਹੀ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ, ਪ੍ਰਗਟ ਕਰ ਦਿੰਦਾ, ਦਿਖ ਜਾਂਦਾ, ਮਿਲ ਜਾਂਦਾ। ਘਰ ਦਾ ਬੜਾ ਜ਼ਿਕਰ ਹੈ ਬਾਣੀ ਦੇ ਵਿੱਚ ਬਹੁਤ। ਸੋ ਦਰ ਕੇਹਾ ਸੋ ਘਰ ਕੇਹਾ, ਘਰ ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਜਾਣ। ਮੇਰੇ ਅੰਦਰੋਂ ਹੀ ਮਿਲ ਜਾਏ, ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖਿਆ ਦੁਖ ਜਾਏ। ਜਦੋਂ ਉਹ ਪ੍ਰਭੂ ਮਿਲ ਜਾਏ, ਦਿਖ ਜਾਏ, ਔਰ ਦਿਖਦੇ ਸਾਰ ਹੀ ਸਾਰੇ ਦੁੱਖ ਦੂਰ। ਪ੍ਰਭ ਦੇਖਿਐ, ਦੇਖੀਏ ਨਹੀਂ ਹੈ ਲਫ਼ਜ਼, ਦੇਖਿਐ ਵਿਚਕਾਰਲਾ ਅੱਖਰ ਸਿਹਾਰੀ ਸਮੇਤ ਹੋਵੇ, ਤਿੰਨ ਅੱਖਰ ਹੋਣ। ਗੁਰਬਾਣੀ ਵਿੱਚ ਬਹੁਤ ਨੇ, ਬੜੀ ਵਾਰੀ ਦੱਸਿਆ ਜੀ। ਸੁਣਿਆ, ਮੰਨਿਆ, ਮਿਲਿਆ, ਬਹੁਤ ਲਫ਼ਜ਼ ਨੇ। ਉਹਦਾ ਅੱਗੇ ਜੇ ਲੱਗਦੀ ਹੈ, ਜੇ ਦਿਖ ਜਾਏ। ਜਾਂ ਦੇਖਾਂ ਪ੍ਰਭ ਆਪਣਾ, ਪ੍ਰਭ ਦੇਖੇ ਹੈ, ਬਸ ਦਿਖਦੇ ਸਾਰ ਦੁੱਖ ਜਾਏ। ਕੈਸੀ ਕਮਾਲ ਦੀ ਅਵਸਥਾ ਹੋਵੇਗੀ। ਦੁੱਖ ਉਸੇ ਟਾਈਮ ਤੇ ਸੁੱਖ ਵੀ ਉਸੇ ਟਾਈਮ। ਦੁੱਖ ਗਿਆ, ਸੁੱਖ ਆ ਗਿਆ। ਉਹ ਕਿਹੜੀ ਚੀਜ਼ ਹੈ? ਉਹ ਨਾਮ। ਉਹਨੂੰ ਦਿਖਦੇ ਸਾਰ, ਭਗਤ ਨੂੰ ਦਿਖਦੇ ਸਾਰ ਦੁੱਖ ਦੂਰ।
ਆਵੈ ਸਾਹਿਬ ਚਿੱਤ ਭਗਤਾਂ ਤੇਰਿਆਂ ਡਿਠਿਆਂ। ਨਾਮ ਯਾਦ ਆ ਗਿਆ ਨਾ, ਪਰਮੇਸ਼ਰ ਯਾਦ ਆ ਗਿਆ। ਗੁਰੂ ਨੂੰ ਦੇਖ ਕੇ ਪਰਮਾਤਮਾ ਯਾਦ ਆ ਜਾਂਦਾ, ਨਾਮ ਨੂੰ ਦੇਖ ਕੇ ਵੀ ਦੁੱਖ ਦੂਰ ਹੋ ਜਾਂਦਾ, ਸੁੱਖ ਮਿਲ ਜਾਂਦਾ। ਨਾਨਕ ਨਾਮ ਸੰਭਾਲ ਤੂੰ ਜਿਤ ਸੇਵਿਐ ਸੁਖ ਹੋਏ, ਦੁੱਖ ਜਾਏਗਾ ਤਾਂ ਹੀ ਸੁੱਖ ਹੋਏਗਾ। ਕਹਿੰਦੇ ਉਸੇ ਵਕਤ ਹੀ ਐਸਾ ਡਾਕਟਰ, ਐਸੀ ਦਵਾਈ, ਉਹ ਆਪ ਹੀ ਐਸੀ ਦਵਾਈ ਹੈ, ਆਪ ਹੀ ਐਸਾ ਡਾਕਟਰ ਹੈ, ਵੈਦ ਹੈ, ਜਿਹਨੂੰ ਦੇਖ ਕੇ ਹੀ ਦੁੱਖ ਦੂਰ ਹੋ ਜਾਂਦਾ। ਕਮਾਲ ਦਾ। ਇਹ ਸਾਡੇ ਅੰਦਰ ਐਸੀ ਚੀਜ਼ ਬਣੇ ਤੇ ਜ਼ਰੂਰ ਮਨੁੱਖ ਚਲੇਗਾ। ਇਹ ਗੁਰਬਾਣੀ ਦਾ ਪੜ੍ਹਨ ਪਠਣ ਦਾ ਇਹੀ ਫਾਇਦਾ ਹੈ, ਸਾਨੂੰ ਉਹਦੇ ਨਾਲ ਪਿਆਰ ਪੈਦਾ ਹੋ ਜਾਏ। ਮਿਲਣਾ ਮਿਲਾਉਣਾ ਤਾਂ ਉਹਦਾ ਆਪ ਹੀ ਹੈ, ਤੋ ਉਹ ਮਿਲਦਾ ਇਸੇ ਕਰਕੇ ਨਹੀਂ, ਬਸ ਦੂਜੇ ਭਾਵ ਵਿੱਚ ਸਾਡਾ ਮਨ ਲੱਗਿਆ ਹੋਇਆ ਹੈ। ਫਿਰ ਚਲੋ ਇਹ ਗੱਲ ਨਾ ਬਣੇ, ਫਿਰ ਕੀ ਕਰਨਾ? ਜਾਏ ਪੁੱਛਾਂ ਤਿਨ ਸੱਜਣਾ, ਪ੍ਰਭ ਕਿਨ ਵਿਦ ਮਿਲੈ ਮਿਲਾਏ। ਫਿਰ ਉਹਨਾਂ ਨੂੰ ਪੁੱਛਾਂ ਜਿਹੜੇ ਮਿਲ ਗਏ ਨੇ, ਉਹਨਾਂ ਨੂੰ ਪੁੱਛਾਂ। ਦੁਨੀਆ ਦੇ ਵਿੱਚ ਵੀ ਜੇ ਕੋਈ ਕੰਮ ਕਰਨਾ ਉਹਨਾਂ ਕੋਲ ਜਾਂਦਾ ਮਨੁੱਖ ਜਿਹੜੇ ਕਰ ਰਹੇ ਨੇ ਜਾਂ ਜਿਨ੍ਹਾਂ ਨੇ ਕਰ ਲਿਆ ਹੈ। ਦੁਨੀਆ ਵਿੱਚ ਕੋਈ ਕਾਰੋਬਾਰ ਕਰਨਾ ਹੈ, ਉਹਦੇ ਕੋਲ ਜਾਂਦਾ ਸਿੱਖਿਆ ਲੈਣ, ਐਕਸਪਰਟ ਦੇ ਕੋਲ। ਇਸੇ ਤਰ੍ਹਾਂ ਇੱਧਰ ਵੀ ਅਹਿਸਾਸ ਹੈ, ਉੱਧਰ ਦੁਨਿਆਵੀ ਕੰਮ ਲਈ ਤਾਂ ਜਾਂਦਾ ਹੈ, ਮਾਇਆਵੀ ਕੰਮ ਲਈ ਤਾਂ ਦੂਜੇ ਨੂੰ ਪੁੱਛਦਾ ਹੈ, ਪਰ ਇਹ ਕੰਮ ਪਤਾ ਹੀ ਨਹੀਂ ਕਿਸੇ ਨੂੰ, ਪਤਾ ਹੀ ਨਹੀਂ ਉਸ ਦੇਸ਼ ਦਾ ਰਸਤੇ ਦਾ ਹੀ ਨਹੀਂ ਪਤਾ। ਉਹ ਉਹਨਾਂ ਨੂੰ ਪੁੱਛਾਂ ਮੈਂ ਜਿਨ੍ਹਾਂ ਨੇ ਪਾ ਲਿਆ। ਸਤਿਗੁਰੂ ਜੀ ਨੇ ਕਿਹਾ ਬਾਣੀ ਵਿੱਚ, ਭਾਈ ਇਹ ਰਸਤਾ ਔਖਾ ਹੈ ਬਹੁਤ, ਆਖਣ ਔਖਾ ਸਾਚਾ ਨਾਉ, ਔਖਾ ਹੈ ਭਾਈ ਇਹ। ਇਸ ਕਰਕੇ ਜੇ ਇਸ ਰਸਤੇ ਤੇ ਤੁਰਨਾ ਹੈ ਨਾ, ਤੂੰ ਪਹਿਲਾਂ ਪੁੱਛ ਲਈਂ ਉਹਨਾਂ ਨੂੰ। ਜੇ ਬਿਲਕੁਲ ਤੂੰ ਚੱਲਣਾ ਜਾਣਦਾ ਹੈ, ਤਰਨਾ ਜਾਣਦਾ ਹੈ, ਫਿਰ ਵੀ ਪੁੱਛ ਲਈਂ। ਸਤਿਗੁਰੂ ਜੀ ਨੇ ਕਿਹਾ ਜੇ ਤੂੰ ਤਾਰੂ ਪਾਣ, ਗੁਰੂ ਨਾਨਕ ਦੇਵ ਜੀ ਵਾਰਾਂ ਤੇ ਵਧੀਕ, ਜੇ ਤੂੰ ਤਾਰੂ ਪਾਣ ਤਾਹੂ ਪੁੱਛ ਤੇੜਨ ਕਲ, ਤਾਹੂ ਖਰੇ ਸਿਆਣ ਵੰਜਣ ਇੰਨੀ ਖੱਪਰੀ। ਗੁਰੂ ਨਾਨਕ ਦੇਵ ਜੀ ਕਹਿੰਦੇ ਤੇਰੇ ਨਾਲੋਂ ਬਹੁਤ ਵੱਡੇ ਵੱਡੇ ਸਿਆਣੇ ਇਸ ਲਹਿਰਾਂ ਵਿੱਚ ਡੁੱਬ ਗਏ ਨੇ, ਇਸ ਮੈਂ ਦੇਖੇ ਨੇ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹਿ ਡੂਬੀਅਲੇ। ਇਸ ਮੋਹ ਦੇ ਚਿੱਕੜ ਵਿੱਚ ਦੁਨੀਆ ਡੁੱਬ ਰਹੀ ਹੈ, ਮਾਇਆ ਦੇ ਵਿੱਚ ਮੋਹ ਮਾਇਆ ਹੈ। ਕਿਉਂ ਤਾਂ ਹੀ ਤਾਂ ਕਿਹਾ ਮਾਇਆ ਜੇਵੜ ਦੁੱਖ ਨਹੀਂ, ਸਭ ਭਵ ਥੱਕੇ ਸੰਸਾਰ।
ਇਸ ਕਰਕੇ ਪੁੱਛ ਕੇ ਚੱਲ ਭਾਈ। ਤਾਂ ਹੀ ਕਿਹਾ ਸੰਤ ਜਨਾ ਵਿਣ ਭਾਈਆਂ ਕਿਨੇ ਨਾ ਪਾਇਓ ਨਾਉ। ਸੰਤਾਂ ਦੇ ਸੰਗ ਵਿੱਚ ਮਾਘ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ। ਸਾਧੂਆਂ ਨਾਲ ਰਹਿ, ਗੁਰਮੁਖਾਂ ਨਾਲ ਰਹਿ, ਉਹ ਆਪ ਹੀ ਦੱਸ ਦਿੰਦੇ ਨੇ, ਪੁੱਛਣਾ ਵੀ ਨਹੀਂ ਬਹੁਤ ਵਾਰੀ ਤਾਂ ਪੈਂਦਾ। ਉਹ ਆਂਦੇ ਹੀ ਦੱਸਣ ਨੇ, ਸੰਸਾਰ ਵਿੱਚ ਆਉਣਾ ਹੀ ਉਹਨਾਂ ਦਾ ਇਸ ਕਰਕੇ ਹੈ। ਜੀ ਦਾਨ ਦੇ ਭਗਤੀ ਲਾਇਣ ਹਰ ਸਿਉ ਲੈਣ ਮਿਲਾਏ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ। ਤੁਸੀਂ ਜਰਾ ਕੁ ਇਸ ਲਾਈਨ ਤੇ ਤੁਰੋ, ਜਰਾ ਕੁ, ਆਪਣੇ ਆਪ ਆਉਂਦੇ ਨੇ ਦੌੜੇ ਉਹ ਤਾਂ ਆਪਣੇ ਆਪ। ਸੋ ਸਤਿਗੁਰੂ ਜੀ ਕਹਿੰਦੇ ਭਾਈ ਇਹ ਸਾਡੇ ਨਾਲ ਦੇ ਕਈ ਦੇਖਦੇ ਵੀ ਨੇ ਇਹਨਾਂ ਚੀਜ਼ਾਂ ਨੂੰ ਰੋਜ਼ ਕਿਵੇਂ ਮਿਲਦੇ ਨੇ, ਆਪ ਤੋਂ ਹੀ ਬੁਲਾਉਣਗੇ। ਐਸੀ ਕਲਾ ਹੈ ਸਾਧ ਸੰਗਤ ਜੀ, ਆਪ ਹੀ ਜਪਾਉਣਗੇ, ਆਪ ਹੀ ਬੁਲਾਉਣਗੇ, ਆਪ ਹੀ ਮਿਲਾਉਣਗੇ। ਕਿਤ ਵਿਦ ਮਿਲੈ ਮਿਲਾਏ, ਉਹ ਵਿਧ ਵੀ ਦੱਸ ਦਿੰਦੇ ਨੇ, ਚਲਾ ਵੀ ਦਿੰਦੇ ਨੇ, ਮਿਲਾ ਵੀ ਦਿੰਦੇ ਨੇ ਸਾਧ ਸੰਗਤ ਜੀ, ਉਹਨਾਂ ਦੀ ਖੁਸ਼ੀ ਮਿਲ ਜਾਏ ਬਸ। ਤਾਂ ਹੀ ਕਿਹਾ ਨਾ, ਤਿਨ ਹੀ ਜੈਸੀ ਥੀ ਰਹਾ ਸਤ ਸੰਗਤ ਮੇਲ ਮਿਲਾਏ। ਉਹਨਾਂ ਦੀ ਉਹਨਾਂ ਵਰਗਾ ਤਾਂ ਹੀ ਬਣੇਗਾ ਨਾ ਜੇ ਉਹ ਸਤਸੰਗਤ ਵਿੱਚ ਮੇਲ ਮਿਲੇਗਾ ਨਾ, ਤਾਂ ਇਹ ਗੱਲ ਬਣੇਗੀ, ਵੈਸੇ ਨਹੀਂ ਬਣਦੀ। ਪਾਤਸ਼ਾਹ ਕਹਿੰਦੇ ਨੇ ਵੀ ਇਹ ਜਿਨੀ ਸਖੀ ਕੰਤ ਪਛਾਣਿਆ ਤਿਨ ਚਰਨੀ ਲੱਗਾ ਜਾਏ। ਸੋ ਸਤਿਗੁਰੂ ਜੀ ਕਹਿੰਦੇ ਨੇ ਮੈਂ ਉਹਨਾਂ ਨੂੰ ਪੁੱਛਾਂ, ਮੇਰੇ ਸਤਿਗੁਰਾ ਮੈਂ ਤੁਧ ਬਿਨ ਅਵਰ ਨ ਕੋਏ, ਹਮ ਮੂਰਖ ਮੁਗਧ ਸਰਨਾਗਤੀ ਕਰ ਕਿਰਪਾ ਮੇਲੇ ਹਰ ਸੋਏ। ਇਹ ਰਹਾਉ ਦੇ ਬਚਨ ਹਨ। ਹੁਣ ਕਿੱਥੋਂ ਲਈਏ ਉਹਨਾਂ ਸੱਜਣਾ ਨੂੰ, ਕਿਵੇਂ ਮਿਲੀਏ? ਕਹਿੰਦੇ ਮੇਰੇ ਸਤਿਗੁਰਾ, ਸੰਬੋਧਨ ਹੈ, ਹੇ ਮੇਰੇ ਗੁਰੂਦੇਵ ਸੱਚੇ ਗੁਰੂ ਜੀਓ, ਕਹਿੰਦੇ ਮੈਂ ਤੇਰੇ ਤੋਂ ਬਿਨਾਂ ਮੈਨੂੰ ਕਿਸੇ ਦਾ ਨਹੀਂ ਪਤਾ ਕੌਣ ਹੈ ਸੱਜਣ। ਸੱਜਣ ਸੱਚਾ ਪਾਤਸ਼ਾਹ ਪਰਮੇਸ਼ਰ ਹੈ, ਸੱਜਣ ਗੁਰੂ ਹੈ, ਸੱਜਣ ਸੰਤ ਹੈ। ਹੁਣ ਸਾਨੂੰ ਨਹੀਂ ਪਤਾ ਕੌਣ ਹੈ, ਤੁਸੀਂ ਦੱਸੋ। ਗੁਰੂ ਆਪ ਭੇਜਦਾ ਨਾ ਵੀ ਜਾ ਸਾਡਾ ਸੇਵਕ ਬੈਠਾ ਹੈ ਬਿਆਸਾ ਤੇ, ਉਹ ਤੇਰੀ ਲੱਤ ਠੀਕ ਕਰ ਦੇਵੇਗਾ। ਜਾ ਸਾਡਾ ਗੁਰੂ ਖੁਦ ਕਹਿੰਦਾ ਹੈ, ਗੁਰੂ ਆਪਣੇ ਮਹਿਲਾਂ ਨੂੰ ਕਹਿੰਦਾ ਹੈ, ਸੇਵਕ ਦੀ ਕਿਤਨੀ ਮਹਾਨਤਾ ਹੈ। ਗੁਰੂ ਆਪਣੇ ਮਹਿਲਾਂ ਨੂੰ ਕਹਿੰਦਾ ਹੈ ਪੁੱਤਰ ਲੈਣਾ ਹੈ, ਜਾਓ ਸਾਡਾ ਸੇਵਕ ਬੀੜ ਸਾਹਿਬ ਬੈਠਾ ਹੈ। ਅੱਜ ਤੱਕ ਮਿਲ ਰਹੇ ਨੇ ਉੱਥੋਂ, ਅੱਜ ਤੱਕ ਮਿਲਦੇ ਨੇ ਜੀ।
ਆਪਾਂ ਕਈ ਸੱਜਣਾ ਨਾਲ ਗਏ ਉੱਥੇ, ਅਰਦਾਸ ਕੀਤੀ ਕਰਾਈ, ਉਹ ਸੇਵਕ ਤੋਂ ਉਸੇ ਸਥਾਨ ਤੋਂ ਵੀ ਮਿਲ ਰਹੇ ਨੇ। ਕਮਾਲ ਦੀ ਤਾਂ ਗੱਲ ਕੀ ਹੈ, ਸੇਵਕ ਦੀ ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਕਹਿੰਦੇ ਉਹਦੇ ਅਸਥਾਨ ਤੋਂ ਵੀ ਮਿਲਦੇ ਨੇ ਅੱਜ ਵੀ। ਮੇਰੇ ਸਤਿਗੁਰਾ, ਉਹ ਕਹਿੰਦਾ ਗੁਰੂ ਨੂੰ ਪੁੱਛੀਏ, ਗੁਰੂ ਫਿਰ ਸੱਜਣ ਦੱਸ ਦਿੰਦਾ, ਆਪਣੇ ਸੇਵਕ ਦੀ ਵਡਿਆਈ ਕਰਨ ਲਈ ਦੱਸਦਾ। ਉਹ ਗੁਰੂ ਕੋਲ ਕਿਹੜਾ ਹੈ ਨਹੀਂ ਸੀ ਲਾਲ। ਮੈਂ ਤੁਧ ਬਿਨ ਅਵਰ ਨ ਕੋਇ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਫਿਰ ਗੁਰੂ ਨੇ ਕੀ ਕਰਨਾ ਹੈ, ਗੁਰੂ ਦੇ ਕੋਲ ਜਾਣਾ ਕਿਵੇਂ ਹੈ? ਪਹਿਲਾਂ ਹਮ ਮੂਰਖ ਮੁਗਧ ਸਰਨਾਗਤੀ, ਸਾਨੂੰ ਕੁਝ ਨਹੀਂ ਪਤਾ, ਅਸੀਂ ਤੇਰੀ ਸ਼ਰਨ ਵਿੱਚ ਆ ਜਾਏ। ਗੁਰੂ ਰਾਮਦਾਸ ਜੀ ਮਹਾਰਾਜ ਨੇ ਸ਼ਰਨ ਦੇ ਸ਼ਬਦ ਬਹੁਤ ਲਿਖੇ ਨੇ, ਜਿੱਥੇ ਵੀ ਇਹ ਪਹਿਲਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੀ ਰਾਗਾਂ ਦੇ ਵਿੱਚ, ਪਹਿਲਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਰਾਗਾਂ ਦੇ ਵਿੱਚ ਸ੍ਰੀ ਰਾਗ ਪਹਿਲਾ ਰਾਗ ਹੈ। ਇੱਥੋਂ ਹੀ ਬਾਣੀ ਸ਼ੁਰੂ ਹੁੰਦੀ ਹੈ, ਸ੍ਰੀ ਰਾਗ ਮਹਲਾ ਚੌਥਾ ਘਰ ਪਹਿਲਾ। ਇਸ ਤੋਂ ਪਹਿਲਾਂ ਤੀਜੇ ਪਾਤਸ਼ਾਹ ਦੇ ਸ਼ਬਦ ਨੇ। ਤਰਤੀਬ ਅਨੁਸਾਰ ਹੈ, ਬਾਣੀ ਦੀ ਤਰਤੀਬ ਵੀ ਹੈ ਬਕਾਇਦਾ ਤੌਰ ਤੇ। ਇਹ ਇੱਥੇ ਇਹ ਅਵਸਥਾ ਗੁਰੂ ਇੱਥੇ ਵੀ ਸਰਨਾਗਤੀ ਕਹਿੰਦੇ ਨੇ। ਜਿੱਥੇ ਮਰਜ਼ੀ ਸਤਿਗੁਰੂ ਜੀ ਦੇ ਬਚਨ ਪੜ੍ਹੋ, ਸਰਨ ਦੀ ਬਹੁਤ ਵੱਡੀ ਗੱਲ। ਕਿਉਂ? ਉਹਨਾਂ ਦੇ ਜੀਵਨ ਵਿੱਚ ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਜੀਵਨ ਬਣਿਆ, ਵਰਨਾ ਹੈ ਕੀ ਸੀ ਜੀਵਨ ਵਿੱਚ? ਨਾ ਮਾਂ, ਨਾ ਪਿਓ, ਨਾ ਰਿਸ਼ਤੇਦਾਰ ਕੋਈ, ਨਾ ਸੰਬੰਧੀ। ਇੱਕ ਛੋਟਾ ਜਿਹਾ ਸਹਾਰਾ ਨਾਨੀ ਸੀ, ਉਹ ਵੀ ਬਚਪਨ ਵਿੱਚ ਹੀ ਸਾਥ ਛੱਡ ਗਈ। ਗੁਰੂ ਤੋਂ ਬਿਨਾਂ ਕੋਈ ਨਹੀਂ ਸੀ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾਂ ਮੈਂ ਨਾਹੀ ਹੋਰ। ਫਿਰ ਗੁਰੂ ਨੂੰ ਦੇ ਸਰ ਮੂਰਖਾਂ ਸੀ, ਮੁਗਧ ਹਾਂ ਮੂਰਖਾਂ ਦੇ ਮੂਰਖ, ਤੇਰੀ ਸਰਨਾਗਤੀ ਕੀ ਕਰਨਾ, ਕਰ ਕਿਰਪਾ ਮੇਲੋ ਹਰ ਸੋਏ, ਉਹਨੂੰ ਮਿਲਾ ਦੇ। ਫਿਰ ਕਿਵੇਂ ਕਰਨਾ ਹੈ, ਕੀ ਕੀਤਾ ਗੁਰੂ ਰਾਮਦਾਸ ਜੀ ਨੇ? ਸੇਵਾ ਕੀਤੀ। ਐ ਨਹੀਂ ਕਿ ਵੀ ਆ ਗਏ, ਸੇਵਾ ਕੀਤੀ। ਸਤਿਗੁਰ ਸੇਵੀ ਭਾਉ ਕਰ, ਪ੍ਰੇਮ ਨਾਲ ਸਤਿਗੁਰ ਸੇਵੀ ਭਾਉ ਕਰ, ਮੈਂ ਪੀਰ ਦੇਹ ਮਿਲਾਏ, ਕਰ ਕਿਰਪਾ ਮਿਲੇ ਹਰ ਸੋਏ। ਫਿਰ ਗੁਰੂ ਦਾ ਕੰਮ ਹੈ, ਸਾਡਾ ਕੋਈ ਕੰਮ ਨਹੀਂ। ਫਿਰ ਫਿਰ ਗੁਰੂ ਨੂੰ ਪਤਾ ਲੱਗਿਆ, ਗੁਰੂ ਜਾਣ ਗਿਆ ਵੀ ਇੱਕ ਪਰਮਾਤਮਾ ਤੋਂ ਬਿਨਾਂ ਇਹ ਹੋਰ ਕੁਝ ਚਾਹੁੰਦਾ ਨਹੀਂ। ਅਸੀਂ ਤਾਂ ਹੋਰ ਹੋਰ ਬਹੁਤ ਕੁਝ ਚਾਹੁੰਦੇ ਹਾਂ ਨਾ।
ਕਹਿੰਦੇ ਹੋਰ ਨਹੀਂ ਚਾਹੁੰਦਾ ਕੁਝ। ਫੇਰ ਕੀ ਹੁੰਦਾ ਹੈ? ਸ਼ੁਰੂ ਕਰਦਾ ਹੈ ਗੁਰੂ, ਸਤਿਗੁਰ ਦਾਤਾ ਹਰ ਨਾਮ ਕਾ ਪ੍ਰਭ ਆਪ ਮਿਲਾਵੈ ਸੋਏ। ਪਹਿਲਾਂ ਉਹਨੇ ਨਾਮ ਦੇਣਾ, ਭਾਈ ਇਹ ਜਪ ਆਰਾਧਨਾ ਕਰ, ਰਾਮ ਰਾਮ ਕਰ, ਵਾਹਿਗੁਰੂ ਵਾਹਿਗੁਰੂ, ਜੋ ਵੀ ਕਿਸੇ ਦਾ ਗੁਰੂ ਦਿੰਦਾ ਹੈ ਮੰਤਰ। ਨਾਮ ਸਾਰੀ ਸ੍ਰਿਸ਼ਟੀ ਜਪਦੀ ਹੈ, ਪਰ ਮੰਤਰ ਗੁਰੂ ਦੁਆਰਾ ਜਪਿਆ ਜਾਂਦਾ ਹੈ, ਮੰਤਰ ਸੰਤ ਦੁਆਰਾ ਜਪਿਆ ਜਾਂਦਾ। ਸੰਤੀ ਮੰਤ ਦਿਓ ਹੈ ਮੋਹੇ, ਗੁਰਬਾਣੀ ਵਿੱਚ ਅੰਕਤ ਹੈ। ਜਾਂ ਤਾਂ ਸੰਤ ਦਿੰਦਾ ਹੈ ਜਾਂ ਗੁਰੂ ਦਿੰਦਾ ਹੈ। ਨਾਮ ਸਾਰੇ ਜਪਦੇ ਨੇ, ਸਾਰੀ ਸ੍ਰਿਸ਼ਟੀ ਜਪਦੀ ਹੈ, ਪਰ ਮੰਤਰ ਜਿਹੜਾ ਹੈ ਉਹ ਗੁਰੂ ਤੋਂ ਹੀ ਮਿਲਦਾ ਹੈ। ਮੰਤਰ ਦਾ ਅਰਥ ਵੈਸੇ ਹੁੰਦਾ ਹੈ ਸਲਾਹ। ਸਤਿਗੁਰ ਦਾਤਾ ਹਰ ਨਾਮ ਕਾ, ਨਾਮ ਦੇਣ ਵਾਲਾ ਸਿਰਫ ਤੇ ਸਿਰਫ ਗੁਰੂ ਹੈ। ਫਿਰ ਕੀ ਕਰਦਾ? ਨਾਮ ਦੇ ਦਿੱਤਾ, ਨਾਮ ਲੱਗ ਗਿਆ ਜਪਣ, ਅੱਗੇ ਫਿਰ ਮਿਲਾਣ ਦਾ ਵੀ ਕੰਮ ਉਹਦਾ ਆਪਣਾ ਹੈ। ਚਾਹੇ ਅਸੀਂ ਜਿਤਨਾ ਮਰਜ਼ੀ ਜਪ ਰਹੇ ਹਾਂ, ਪ੍ਰਭ ਆਪ ਮਿਲਾਵੈ ਸੋਏ। ਉਸ ਗੁਰੂ ਨੂੰ ਜਿਸ ਗੁਰੂ ਨੇ ਨਾਮ ਦੇਣਾ, ਪ੍ਰਭੂ ਉਸ ਗੁਰੂ ਨੂੰ ਵੀ ਤੈਨੂੰ ਆਪ ਮਿਲਾਏਗਾ। ਫਿਰ ਪਿਕ ਬਿਨ ਸਤਿਗੁਰ ਮੁਕਤ ਨ ਪਾਈਐ, ਮਨ ਮੁਖ ਫਿਰੈ ਦੀਵਾਨ, ਪਗਲਿਆਂ ਵਾਂਗੂ ਫਿਰਦਾ ਹੈ। ਸਤਿਗੁਰ ਹਰ ਪ੍ਰਭ ਬੁਝਿਆ, ਗੁਰ ਜੇਵੜ ਅਵਰ ਨ ਕੋਈ। ਗੁਰੂ ਜਿੱਡਾ ਕਿਉਂ ਨਹੀਂ ਕੋਈ? ਕਿਉਂਕਿ ਗੁਰੂ ਨੇ ਪਰਮਾਤਮਾ ਨੂੰ ਪਛਾਣ ਲਿਆ ਅੰਦਰ। ਜਿਹਨੇ ਵੀ ਪਛਾਣ ਲਿਆ ਅੰਦਰ ਆਤਮਾ ਦੁਆਰਾ। ਆਤਮ ਜਿਨੀ ਪਛਾਣਿਆ ਪਰਮਾਤਮ ਸੋਈ, ਉਹ ਰੱਬ ਬਣ ਜਾਂਦਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਸਤਿਗੁਰ ਹਰ ਪ੍ਰਭ ਬੁਝਿਆ, ਆਪ ਬੁਝਿਆ ਗੁਰੂ ਨੇ, ਆਪ ਰੱਬ ਨੂੰ ਪਛਾਣਿਆ ਪਹਿਲਾਂ, ਉਹਦਾ ਰੂਪ ਹੈ, ਤਾਂ ਫਿਰ ਹੋਰ ਨੂੰ ਕਹਿੰਦੇ ਨਾ। ਤਾਂ ਹੀ ਅਸੀਂ ਕਹਿੰਦੇ ਹਾਂ ਗੁਰਾ ਇੱਕ ਦੇਹ ਬੁਝਾਈ, ਕਿਉਂਕਿ ਗੁਰੂ ਨੇ ਬੁੱਝਿਆ ਹੋਇਆ ਹੈ, ਗੁਰੂ ਨੇ ਸਮਝਿਆ ਹੋਇਆ। ਅਸੀਂ ਦੇਖੋ ਸਾਨੂੰ ਸਮਝ ਨਹੀਂ ਹੈ, ਸਾਨੂੰ ਪਤਾ ਨਹੀਂ, ਅਸੀਂ ਦੇਖਿਆ ਨਹੀਂ, ਅਸੀਂ ਕਿਸੇ ਨੂੰ ਕਿਵੇਂ ਦਿਖਾ ਸਕਦੇ ਹਾਂ। ਸਿੱਧ ਗੋਸ਼ਟ ਬਾਣੀ ਵਿੱਚ ਪਾਤਸ਼ਾਹ ਕਹਿੰਦੇ ਨੇ, ਰਹਿ ਇਕਾਂਤ ਏਕੋ ਮਨ ਵਸਿਆ, ਆਸਾ ਮਾਹੇ ਨਿਰਾਸੋ, ਅਗਮ ਅਗੋਚਰ ਦੇਖ ਦਿਖਾਵੈ, ਨਾਨਕ ਤਾਂ ਕਾ ਦਾਸੋ। ਹੁਣ ਗੁਰੂ ਨੇ ਦੇਖਿਆ ਹੋਇਆ ਹੈ, ਗੁਰੂ ਦਿਖਾ ਵੀ ਦਿੰਦਾ ਹੈ। ਜਿਸ ਮਨੁੱਖ ਨੇ ਆਪ ਦੇਖ ਲਿਆ ਉਹ ਦਿਖਾਉਣ ਦਾ ਸਮਰੱਥ ਹੈ, ਤੇ ਉਸੇ ਨੂੰ ਹੀ ਪੁੱਛਣਾ ਹੈ ਜਾ ਕੇ, ਜਾਏ ਪੁੱਛਾਂ ਤਿਨ ਸੱਜਣਾ।
ਬਾਰ-ਬਾਰ ਪੁੱਛਣਾ, ਪੁੱਛਣ ਤੋਂ ਦੱਸਣਗੇ ਨਹੀਂ, ਫਿਰ ਵੀ ਪੁੱਛਣਾ ਹੈ। ਇਹ ਯਾਦ ਰੱਖਣਾ, ਪੁੱਛਣ ਤੋਂ ਦੱਸਣਗੇ ਨਹੀਂ, ਫਿਰ ਵੀ ਪੁੱਛਣਾ ਹੈ। ਉਹ ਵੇ ਪਰਵਾਹ ਨਾ ਬੋਲਣੀ, ਮੈਂ ਮਲ ਮਲ ਧੋਵਾਂ ਪਾਏ ਜੀਉ। ਫਿਰ ਵੀ ਨਹੀਂ ਦੱਸਦੇ, ਫਿਰ ਵੀ ਪੁੱਛਣਾ ਹੈ। ਇਹ ਇਹ ਭਾਵ ਨਹੀਂ ਉਹ ਬੋਲਦੇ ਨੇ ਉਹਨਾਂ ਨੂੰ ਪਤਾ ਨਹੀਂ ਹੈ, ਸਭ ਕੁਝ ਪਤਾ ਹੈ, ਸਭ ਕੁਝ ਸੁਣਦੇ ਨੇ। ਉਹ ਜਾਣਦੇ ਨੇ ਵੀ ਕਦੋਂ ਮਿਲਾਉਣਾ ਹੈ, ਕਿੰਨਾ ਦੇਣਾ ਹੈ ਇਹਨੂੰ। ਕੋਈ ਛੋਟਾ ਜਿਹਾ ਬੱਚਾ ਆਪਣੀ ਮਾਂ ਤੋਂ ਕਹੇ ਮੈਨੂੰ ਕਿਲੋ ਘਿਓ ਖਾਣਾ ਹੈ, ਮਾਂ ਦੇ ਦੇਗੀ। ਉਹਨੂੰ ਪਤਾ ਇਹਨੂੰ ਖਰਾਬ ਕਰੇਗਾ ਤੇ ਚਮਚਾ ਚੱਲੇਗਾ ਇਹਦੇ ਤੋਂ ਮਸਾਂ। ਉਹ ਕਹੇਗਾ ਮੈਂ ਭਲਵਾਨ ਬਣਨਾ ਇੱਕਦਮ, ਕਹਿੰਦੇ ਐਉਂ ਨਹੀਂ ਬਣਦਾ। ਇਸ ਤਰ੍ਹਾਂ ਹੀ ਗੁਰੂ ਹੈ, ਉਹ ਕਹੇਗਾ ਵੀ ਇਹ ਇੰਨੀ ਵੱਡੀ ਤਾਕਤ ਨੂੰ ਹਰੀ ਨੂੰ ਆਪਣੇ ਅੰਦਰ ਸਮੋ ਵੀ ਲਏਗਾ। ਉਹਦੀ ਤਾਂ ਇੱਕ ਕਲਾ ਨਹੀਂ ਸਹਿ ਹੁੰਦੀ। ਸਤਿਗੁਰੂ ਜੀ ਕਹਿੰਦੇ ਨੇ ਇਸ ਕਰਕੇ ਉਹਨੂੰ ਪਤਾ ਹੈ ਕਿਵੇਂ ਮਿਲਾਉਣਾ ਹੈ, ਉਹਨੇ ਸਮਝਿਆ ਹੋਇਆ ਹੈ। ਇਸ ਕਰਕੇ ਮੈਂ ਗੁਰੂ ਜਿੱਡਾ ਹੋਰ ਨੂੰ ਨਹੀਂ ਕਹਿੰਦਾ। ਹਉ ਗੁਰ ਸਰਨਾਈ ਢਹਿ ਪਵਾਂ, ਕਰ ਦਇਆ ਮਿਲੈ ਪ੍ਰਭ ਸੋਏ। ਗੁਰੂ ਰਾਮਦਾਸ ਜੀ ਕਹਿੰਦੇ ਨੇ ਮੈਂ ਗੁਰੂ ਦੀ ਸ਼ਰਨ ਵਿੱਚ ਪੈ ਜਾਵਾਂ। ਖੁਦ ਆਪ ਸ਼ਰਨ ਵਿੱਚ ਹੀ ਪਏ ਸਨ, ਕੋਈ ਸਹਾਰਾ ਨਹੀਂ ਸੀ। ਨਾਨੀ ਚੜ੍ਹਾਈ ਕਰ ਗਈ, ਸੰਗਤਾਂ ਨੇ ਕਿਹਾ ਗੁਰੂ ਅਮਰਦਾਸ ਜੀ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਸਨ ਤੇ ਆਪ ਲੈ ਗਏ ਉਹਨੂੰ, ਫਿਰ ਆਪ ਘਰ ਗਏ ਸਨ। ਜਦੋਂ ਹੁਣ ਸੰਗਤਾਂ ਦਰਸ਼ਨਾਂ ਨੂੰ ਗਏ ਸਨ, ਅਸੀਂ ਅਸੀਂ ਉਹਨਾਂ ਨੂੰ ਕਿਹਾ ਦੇਖੋ ਉਹੀ ਨਗਰ ਹੈ ਜਿੱਥੋਂ ਗੁਰੂ ਰਾਮਦਾਸ ਜੀ ਮਹਾਰਾਜ ਦੀ ਗੁਰੂ ਘਰ ਵੱਲ ਸ਼ੁਰੂਆਤ ਹੋਈ ਸੀ। ਫਿਰ ਗੋਇੰਦਵਾਲ ਦੇ ਵਿੱਚ ਸੇਵਾ ਕੀਤੀ ਆਪ ਜੀ ਨੇ। ਫਿਰ ਸਾਧੂ ਮਿਲੇ ਸਨ ਸਭ ਤੋਂ ਪਹਿਲਾਂ। ਖੈਰ ਪਾਤਸ਼ਾਹ ਕਹਿੰਦੇ ਨੇ ਮੈਂ ਉਸ ਗੁਰੂ ਦੀ ਚਰਨ ਸ਼ਰਨ ਵਿੱਚ ਢਹਿ ਪਵਾਂ, ਕਿਉਂ? ਮੇਲੇ ਪ੍ਰਭ ਸੋਏ, ਉਹ ਪ੍ਰਭੂ ਨੂੰ ਮੇਲ ਦੇਵੇ ਸਾਨੂੰ, ਉਹ ਐਸਾ ਗੁਰੂ। ਮਨ ਹਠ ਕਿਨੈ ਨਾ ਪਾਇਓ, ਕਰ ਉਪਾਵ ਥੱਕੇ ਸਭ ਕੋਏ। ਆਪਣੇ ਮਨ ਦੇ ਹਠ ਨਾਲ ਨਹੀਂ ਕਿਸੇ ਨੂੰ ਮਿਲਿਆ। ਮਨ ਹਠ ਭੇਖ ਕਰ ਭਰਮ ਦੇ, ਮਨ ਹਠ ਵਾਲੇ ਲੋਕ ਨਾ ਭੇਖ ਬੜਾ ਕਰਦੇ ਨੇ, ਧਰਮ ਕਰਮ ਬੜਾ ਕਰਦੇ ਨੇ, ਇਹ ਚੀਜ਼ਾਂ ਬਹੁਤ ਕਰਨਗੇ ਉਹ। ਕਿਸੇ ਨੇ ਨਹੀਂ ਅੱਜ ਤੱਕ ਪਾਇਆ, ਪਾਤਸ਼ਾਹ ਕਹਿੰਦੇ ਨੇ। ਕਰ ਉਪਾਵ ਥੱਕੇ ਸਭ ਕੋਏ। ਥੱਕ ਕਿਉਂ ਜਾਂਦੇ ਆ ਧਰਮ ਦੀ ਦੁਨੀਆ ਵਿੱਚ? ਇਹੀ ਕਾਰਨ ਹੈ ਸਭ ਤੋਂ ਵੱਡਾ। ਅੱਕ ਵੀ ਜਾਂਦਾ ਹੈ ਮਨੁੱਖ, ਥੱਕ ਵੀ ਜਾਂਦਾ ਹੈ ਤੇ ਮਿਲਦਾ ਨਹੀਂ। ਉੱਥੇ ਅੱਕਦਾ ਨਹੀਂ, ਥੱਕਦਾ ਨਹੀਂ। ਅੱਕਦਾ ਮਨ ਹੈ, ਥੱਕਦਾ ਸਰੀਰ ਹੈ।
ਸਹਸ ਸਿਆਣਪ ਕਰ ਰਹੇ ਮਨ ਕੋਰੈ ਰੰਗ ਨਾ ਹੋਏ। ਕਹਿੰਦੇ ਹਜ਼ਾਰਾਂ ਸਿਆਣਪਾਂ ਐਸੇ ਮਨੁੱਖ ਕਰਦੇ ਨੇ, ਪਰ ਮਨ ਕੋਰਾ ਹੈ, ਉਹਨੂੰ ਪਾ ਨਹੀਂ ਚੜ੍ਹੀ ਹੋਈ। ਭੈ ਵਿੱਚ ਖੁੰਭ ਚੜਾਈ ਹੈ। ਪਰਮਾਤਮਾ ਦਾ ਡਰ, ਗੁਰੂ ਦਾ ਡਰ, ਅਦਬ। ਅਦਬ ਤੋਂ ਬਿਨਾਂ, ਗੁਰੂ ਦੇ ਡਰ ਤੋਂ ਬਿਨਾਂ ਤਾਂ ਬਣਦਾ ਹੀ ਕੁਝ ਨਹੀਂ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਤੋਂ ਬਾਅਦ ਦਾ ਹਾਲ ਲਿਖਿਆ ਹੈ। ਉਹ ਕਹਿੰਦੇ ਗੁਰੂ ਅਰਜਨ ਦੇਵ ਜੀ ਨੇ ਕਿਹਾ, ਜਿਨ ਬਾਣੀ ਭੈ ਅਦਬ ਨ ਧਾਰਾ, ਸੋ ਜਾਣੋ ਸਿੱਖ ਨਹੀਂ ਹਮਾਰਾ। ਜਿਸਨੇ ਬਾਣੀ ਦਾ ਅਦਬ ਨਹੀਂ ਕੀਤਾ, ਬਾਣੀ ਗੁਰੂ ਗੁਰੂ ਹੈ ਬਾਣੀ, ਅਦਬ ਨਹੀਂ ਕੀਤਾ ਜਿਸਨੇ ਬਾਣੀ ਦਾ, ਸਾਡਾ ਸਿੱਖ ਹੀ ਨਹੀਂ ਹੈ। ਇਹ ਕੋਰਾ ਕੋਰੇ ਨੂੰ ਕਦੇ ਰੰਗ ਨਹੀਂ ਚੜਦਾ, ਭੈ ਵਿੱਚ ਖੰਭ ਚੜਾਈ ਹੈ, ਇਹਨੂੰ ਪਾ ਦੇਣਾ ਪਏਗਾ। ਸਤਿਗੁਰੂ ਜੀ ਕਹਿੰਦੇ ਨੇ ਪਾ ਫਿਰ ਕੌਣ ਦਿੰਦਾ ਹੈ? ਗੁਰੂ ਦਿੰਦਾ ਹੈ। ਕੂੜ ਕਪਟ ਕਿਨੈ ਨਾ ਪਾਇਓ, ਜੋ ਬੀਜੈ ਖਾਵੈ ਸੋਏ। ਕਹਿੰਦੇ ਝੂਠ ਵਿੱਚ ਰਹਿਣ ਨਾਲ, ਕਪਟ ਕਰਨ ਨਾਲ, ਠੱਗੀ ਛਲ ਪਰਪੰਚ, ਇਸ ਦੇ ਵਿੱਚ ਕਿਸੇ ਨੂੰ ਪਰਮਾਤਮਾ ਨਹੀਂ ਮਿਲਦਾ। ਉਹ ਜਾਣਦਾ ਅੰਦਰ ਬੈਠਾ ਹੋਇਆ ਕੀ ਕਰ ਰਿਹਾ ਹੈ, ਬਾਹਰੋਂ ਗੱਲਾਂ ਬੜੀਆਂ ਵਧੀਆ ਵਧੀਆ ਕਰਦਾ ਹੈ, ਪਰ ਅੰਦਰ ਕੀ ਹੈ? ਹਿਰਦੈ ਕਪਟ ਮੁਖ ਗਿਆਨੀ, ਗੱਲਾਂ ਬੜੀਆਂ ਕਰਦਾ ਗਿਆਨ ਦੀਆਂ, ਸਾਡੇ ਵਰਗਿਆਂ ਦੀ ਗੱਲ ਹੈ। ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਪਾਣੀ ਰਿੜਕ ਰਿਹਾ, ਪਾਣੀ ਵਿੱਚੋਂ ਕਦੇ ਮੱਖਣ ਆਉਂਦਾ ਹੈ? ਪੋਖਰ ਨੀਰ ਬਲੋਲੀ ਹੈ, ਮਾਖਣ ਨਹੀਂ ਰਿਸੈ, ਨਹੀਂ ਆਏਗਾ। ਸਤਿਗੁਰੂ ਜੀ ਕਹਿੰਦੇ ਭਾਈ ਅਸਲੀਅਤ ਨਹੀਂ ਮਿਲੇਗੀ, ਜੋ ਬੀਜ ਰਿਹਾ ਹੈ, ਕਪਟ ਬੀਜ ਰਿਹਾ ਹੈ, ਕਪਟ ਦਾ ਫਿਰ ਫਲ ਉਹੀ ਮਿਲੇਗਾ। ਨਿਯਮ ਹੈ। ਸਭਨਾ ਤੇਰੀ ਆਸ ਪ੍ਰਭ, ਸਭ ਜੀ ਤੇਰੇ ਤੂੰ ਰਾਸ। ਹੇ ਮੇਰੇ ਮਾਲਕ, ਸਾਰੇ ਜੀ ਤੇਰੇ ਨੇ ਤੇ ਸਾਰੇ ਤੇਰੀ ਆਸ ਕਰਦੇ ਨੇ। ਬ੍ਰਹਮ ਗਿਆਨ ਸਭ ਵਿੱਚ ਤੂੰ ਆਪ ਹੈ, ਐਸਾ ਕੋਈ ਨਹੀਂ। ਅੱਗੇ ਦੱਸ ਰਹੇ ਨੇ, ਪ੍ਰਭ ਤੁਧੋਂ ਖਾਲੀ ਕੋ ਨਹੀਂ, ਦਰ ਗੁਰਮੁਖਾਂ ਨੂੰ ਸਾਬਾਸ। ਐਸੀ ਕਲਾ ਤੇਰੀ, ਸਾਰੇ ਜੀਵ ਤੇਰੇ ਨੇ, ਤੂੰ ਵੀ ਸਭਨਾਂ ਨੂੰ ਦੇਣ ਵਾਲਾ ਹੈ, ਮੰਗਦੇ ਵੀ ਤੇਰੇ ਕੋਲੋਂ ਨੇ। ਸਭ ਤੁਧ ਹੀ ਪਾਸੋਂ ਮੰਗਦੇ, ਨਿਤ ਕਰ ਅਰਦਾਸ। ਤੇਰੇ ਜੀ ਨੇ, ਸਭ ਵਿੱਚ ਤੂੰ ਹੈ, ਤੇਰੇ ਤੋਂ ਖਾਲੀ ਵੀ ਕੋਈ ਨਹੀਂ ਹੈ। ਐ ਮੇਰੇ ਮਾਲਕ, ਜੇ ਤੂੰ ਨਹੀਂ ਹੈ ਫਿਰ ਤਾਂ ਹੈ ਹੀ ਨਹੀਂ, ਜੀਵ ਹੁੰਦਾ ਹੀ ਨਹੀਂ। ਜਾਂ ਉੱਠ ਚੱਲੀ ਕੰਤੜਾ, ਤੇਰੀ ਕੋਈ ਨਾ ਪੁੱਛੇ ਬਾਤ ਜੀਓ। ਫਿਰ।